ਚੰਡੀਗੜ੍ਹ ਏਅਰਪੋਰਟ ਦੇ CEO Ajay Verma ਦੁਆਰਾ 2 ਦਿਨ ਪਹਿਲਾਂ ਇੱਕ ਐਨੂਅਲ ਪਰਫਾਰਮੈਂਸ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਇਹ ਗੱਲਾਂ ਰੱਖੀਆਂ ਗਈਆਂ ਕਿ ਆਖਿਰਕਾਰ ਜਿਹੜੇ ਜਿਹੜੇ ਇਲਾਕਿਆਂ ਦੀ ਫੁੱਟਫਾਲ ਹੈ, ਉਹਦੇ ਲਈ ਫਲਾਈਟਸ ਹੋਣੀਆਂ ਚਾਹੀਦੀਆਂ ਨੇ। ਯਾਨੀ ਅੱਗੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਕੈਨੇਡਾ, ਯੂਰਪ ਤੋਂ ਇਲਾਵਾ ਜੇ ਡੋਮੈਸਟਿਕ ਫਲਾਈਟਸ ਦੀ ਗੱਲ ਕਰ ਲਈਏ ਨਾਂਦੇੜ ਸਾਹਿਬ ਤੇ ਨਾਲ ਦੇ ਨਾਲ ਜੇ ਹੋਰ ਇਲਾਕਿਆਂ ਦੀ ਗੱਲ ਕਰੀਏ ਅਯੋਧਿਆ ਦੀ ਫਲਾਈਟਸ ਦੀ ਡਿਮਾਂਡ ਸਭ ਤੋਂ ਜ਼ਿਆਦਾ ਚੰਡੀਗੜ੍ਹ ਏਅਰਪੋਰਟ ਤੇ ਹੈ। ਇਹ ਜਿਹੜੀ ਚੀਜ਼ ਸਾਹਮਣੇ ਆਈ ਹੈ, ਜਾਣਕਾਰੀ ਸਾਹਮਣੇ ਆਈ ਇਸ ਐਨੂਅਲ ਪਰਫਾਰਮੈਂਸ ਮੀਟਿੰਗ ਦੌਰਾਨ, ਜਦ ਏਅਰਪੋਰਟ ਦੇ CEO ਵੱਲੋਂ ਜਿੰਨੀ ਵੀ ਫਲਾਈਟਸ ਦੇ ਯਾਨੀ ਏਅਰਲਾਈਨਸ ਦੇ ਜਿਹੜੇ ਆਫੀਸ਼ੀਅਲਸ ਨੇ, ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ ਗਈ, ਜਿਹੜੀ ਕਿ ਇਹ ਗੱਲ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਤੱਕ ਨਾਂਦੇੜ ਸਾਹਿਬ ਨੂੰ ਏਅਰ ਇੰਡੀਆ ਦੀ ਫਲਾਈਟ ਜਾਂਦੀ ਸੀ, ਪਰ ਉਸ ਤੋਂ ਬਾਅਦ ਬੰਦ ਕਰ ਦਿੱਤਾ ਗਿਆ ਸੀ ਤੇ ਹੁਣ ਦੁਬਾਰਾ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਏਅਰ ਇੰਡੀਆ ਜਾਂ ਫਿਰ ਬਾਕੀ ਜਿਹੜੀ ਫਲਾਈਟਸ ਨੇ, ਕਿਉਂਕਿ ਉਸ ਮੀਟਿੰਗ ਦੌਰਾਨ ਨਾ ਸਿਰਫ ਏਅਰ ਇੰਡੀਆ ਬਲਕਿ ਇੰਡੀਗੋ, ਵਿਸਤਾਰਾ, ਹੋਰ ਕਈ ਸਾਰੀ ਫਲਾਈਟਸ ਦੇ ਜਿਹੜੇ ਅਫੀਸ਼ੀਅਲ ਸੀਗੇ ਉਹ ਮੌਜੂਦ ਸੀਗੇ ਤੇ ਫੁੱਟਫਾਲ ਦੇ ਹਿਸਾਬ ਨਾਲ ਇਹ ਥਾਵਾਂ ਦੀ ਜਿਹੜੀ ਮੰਗ ਕੀਤੀ ਗਈ ਹੈ। ਇੰਟਰਨੈਸ਼ਨਲੀ ਗੱਲ ਕਰ ਲਈਏ ਤਾਂ ਯੂਰਪ ਤੇ ਕੈਨੇਡਾ ਦੀ ਸਭ ਤੋਂ ਜ਼ਿਆਦਾ ਮੰਗ ਕੀਤੀ ਗਈ ਹੈ। ਜੇ ਡੋਮੈਸਟਿਕ ਦੀ ਗੱਲ ਕਰ ਲਈਏ ਤਾਂ ਨਾਂਦੇੜ ਸਾਹਿਬ ਤੀਰਥ ਸਥਾਨ ਹੈ ਤਾਂ ਦੂਜੇ ਪਾਸੇ ਅਯੋਧਿਆ ਦੀ ਵੀ ਹੁਣ ਮੰਗ ਕੀਤੀ ਗਈ ਹੈ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪਾਈਪਲਾਈਨ 'ਚ ਫਿਲਹਾਲ ਦੇ ਲਈ ਇਹ ਜਾਣਕਾਰੀ ਵੀ ਮਿਲ ਰਹੀ ਹੈ ਕਿ ਸਾਲ ਦੇ ਐਂਡ ਤੱਕ ਸਿੰਗਾਪੁਰ ਦੇ ਲਈ ਜਿਹੜੀ ਹੈ ਉਹ ਡਾਇਰੈਕਟ ਫਲਾਈਟ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ। ਪਰ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਈਏ ਕਿ UAE ਲਈ, ਸ਼ਾਰਜਾ ਲਈ ਸਿਰਫ ਇੱਕ ਫਲਾਈਟ ਜਿਹੜੀ ਹੈ, ਯਾਨੀ ਹਫਤੇ 'ਚ 2 ਜਾਂ 3 ਵਾਰ ਜਿਹੜੀ ਹੈ ਉਹ ਫਲਾਈਟ ਜਿਹੜੀ ਹੈ ਉਹ ਸਿਰਫ ਹਲੇ ਫਿਲਹਾਲ ਦੇ ਲਈ ਚੱਲਦੀ ਹੈ। ਕੈਮਰਾ ਪਰਸਨ ਉਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, Daily Post, Chandigarh airport. Chandigarh airport ਦੇ CEO Ajay Verma ਦੁਆਰਾ 2 ਦਿਨ ਪਹਿਲਾਂ ਇੱਕ ਐਨੂਅਲ ਪਰਫਾਰਮੈਂਸ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਇਹ ਗੱਲਾਂ ਰੱਖੀਆਂ ਗਈਆਂ ਕਿ ਆਖਿਰਕਾਰ ਜਿਹੜੇ ਜਿਹੜੇ ਇਲਾਕਿਆਂ ਦੀ ਫੁੱਟਫਾਲ ਹੈ, ਉਹਦੇ ਲਈ ਫਲਾਈਟਸ ਹੋਣੀਆਂ ਚਾਹੀਦੀਆਂ ਨੇ। ਯਾਨੀ ਅੱਗੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਕੈਨੇਡਾ, ਯੂਰਪ ਤੋਂ ਇਲਾਵਾ ਜੇ ਡੋਮੈਸਟਿਕ ਫਲਾਈਟਸ ਦੀ ਗੱਲ ਕਰ ਲਈਏ ਨਾਂਦੇੜ ਸਾਹਿਬ ਤੇ ਨਾਲ ਦੇ ਨਾਲ ਜੇ ਹੋਰ ਇਲਾਕਿਆਂ ਦੀ ਗੱਲ ਕਰੀਏ ਅਯੋਧਿਆ ਦੀ ਫਲਾਈਟਸ ਦੀ ਡਿਮਾਂਡ ਸਭ ਤੋਂ ਜ਼ਿਆਦਾ ਚੰਡੀਗੜ੍ਹ ਏਅਰਪੋਰਟ ਤੇ ਹੈ। ਇਹ ਜਿਹੜੀ ਚੀਜ਼ ਸਾਹਮਣੇ ਆਈ ਹੈ, ਜਾਣਕਾਰੀ ਸਾਹਮਣੇ ਆਈ ਇਸ ਐਨੂਅਲ ਪਰਫਾਰਮੈਂਸ ਮੀਟਿੰਗ ਦੌਰਾਨ, ਜਦ ਏਅਰਪੋਰਟ ਦੇ CEO ਵੱਲੋਂ ਜਿੰਨੀ ਵੀ ਫਲਾਈਟਸ ਦੇ ਯਾਨੀ ਏਅਰਲਾਈਨਸ ਦੇ ਜਿਹੜੇ ਆਫੀਸ਼ੀਅਲਸ ਨੇ, ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ ਗਈ, ਜਿਹੜੀ ਕਿ ਇਹ ਗੱਲ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਤੱਕ ਨਾਂਦੇੜ ਸਾਹਿਬ ਨੂੰ ਏਅਰ ਇੰਡੀਆ ਦੀ ਫਲਾਈਟ ਜਾਂਦੀ ਸੀ, ਪਰ ਉਸ ਤੋਂ ਬਾਅਦ ਬੰਦ ਕਰ ਦਿੱਤਾ ਗਿਆ ਸੀ ਤੇ ਹੁਣ ਦੁਬਾਰਾ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਏਅਰ ਇੰਡੀਆ ਜਾਂ ਫਿਰ ਬਾਕੀ ਜਿਹੜੀ ਫਲਾਈਟਸ ਨੇ, ਕਿਉਂਕਿ ਉਸ ਮੀਟਿੰਗ ਦੌਰਾਨ ਨਾ ਸਿਰਫ ਏਅਰ ਇੰਡੀਆ ਬਲਕਿ ਇੰਡੀਗੋ, ਵਿਸਤਾਰਾ, ਹੋਰ ਕਈ ਸਾਰੀ ਫਲਾਈਟਸ ਦੇ ਜਿਹੜੇ ਅਫੀਸ਼ੀਅਲ ਸੀਗੇ ਉਹ ਮੌਜੂਦ ਸੀਗੇ ਤੇ ਫੁੱਟਫਾਲ ਦੇ ਹਿਸਾਬ ਨਾਲ ਇਹ ਥਾਵਾਂ ਦੀ ਜਿਹੜੀ ਮੰਗ ਕੀਤੀ ਗਈ ਹੈ। ਇੰਟਰਨੈਸ਼ਨਲੀ ਗੱਲ ਕਰ ਲਈਏ ਤਾਂ ਯੂਰਪ ਤੇ ਕੈਨੇਡਾ ਦੀ ਸਭ ਤੋਂ ਜ਼ਿਆਦਾ ਮੰਗ ਕੀਤੀ ਗਈ ਹੈ। ਜੇ ਡੋਮੈਸਟਿਕ ਦੀ ਗੱਲ ਕਰ ਲਈਏ ਤਾਂ ਨਾਂਦੇੜ ਸਾਹਿਬ ਤੀਰਥ ਸਥਾਨ ਹੈ ਤਾਂ ਦੂਜੇ ਪਾਸੇ ਅਯੋਧਿਆ ਦੀ ਵੀ ਹੁਣ ਮੰਗ ਕੀਤੀ ਗਈ ਹੈ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪਾਈਪਲਾਈਨ 'ਚ ਫਿਲਹਾਲ ਦੇ ਲਈ ਇਹ ਜਾਣਕਾਰੀ ਵੀ ਮਿਲ ਰਹੀ ਹੈ ਕਿ ਸਾਲ ਦੇ ਐਂਡ ਤੱਕ ਸਿੰਗਾਪੁਰ ਦੇ ਲਈ ਜਿਹੜੀ ਹੈ ਉਹ ਡਾਇਰੈਕਟ ਫਲਾਈਟ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ। ਪਰ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਈਏ ਕਿ UAE ਲਈ, ਸ਼ਾਰਜਾ ਲਈ ਸਿਰਫ ਇੱਕ ਫਲਾਈਟ ਜਿਹੜੀ ਹੈ, ਯਾਨੀ ਹਫਤੇ 'ਚ 2 ਜਾਂ 3 ਵਾਰ ਜਿਹੜੀ ਹੈ ਉਹ ਫਲਾਈਟ ਜਿਹੜੀ ਹੈ ਉਹ ਸਿਰਫ ਹਲੇ ਫਿਲਹਾਲ ਦੇ ਲਈ ਚੱਲਦੀ ਹੈ। ਕੈਮਰਾ ਪਰਸਨ ਉਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, Daily Post, Chandigarh airport.